ਫੋਰਨ ਪਾਲਿਸੀ ਜਾਂ ਉਸ ਖਿੱਤੇ ਦੇ ਵਿੱਚ ਕੀ ਚੱਲ ਰਿਹਾ, ਦੁਨੀਆ ਦੇ ਵਿੱਚ ਕੀ ਚੱਲ ਰਿਹਾ। ਹੁਣ ਇਹ ਸਾਰਾ ਕੁਝ ਜਿਹੜੀ ਸਥਿਤੀ ਅੱਜ ਤੋਂ ਦੋ ਮਹੀਨੇ ਪਹਿਲਾਂ ਸੀ, ਤਿੰਨ ਮਹੀਨੇ ਪਹਿਲਾਂ ਸੀ, ਉਹ ਅੱਜ ਨਹੀਂ ਹੈਗੀ। ਤੇ ਹੋ ਸਕਦਾ ਜਿਹੜੀ ਅੱਜ ਆ ਉਹ ਕੱਲ੍ਹ ਨੂੰ ਨਾ ਹੋਵੇ, ਉਹਦੇ 'ਚ ਹੋਰ ਡਿਵੈਲਪਮੈਂਟ ਹੋਣੀ ਹੈ, ਲਗਾਤਾਰ ਡਿਵੈਲਪਮੈਂਟਸ ਚੱਲ ਰਹੀਆਂ ਨੇ। ਉਸ ਸੰਬੰਧ ਦੇ ਵਿੱਚ ਸਿੱਖਾਂ ਦੀ ਤਾਕਤ ਹੈ ਜਿਹੜੀ, ਉਸ ਦਾ ਅਹਿਸਾਸ ਤਾਂ ਹੈ ਸਾਰਿਆਂ ਨੂੰ, ਪਰ ਉਹ ਇਸ ਵੇਲੇ ਉਸ ਦੀ ਪਹਿਚਾਣ ਹੈ ਜਿਹੜੀ ਉਹ ਅਮਰੀਕਾ ਨੂੰ ਤਾਂ ਹੈ, ਇੰਡੀਆ ਪਤਾ ਤਾਂ ਇੰਡੀਆ ਨੂੰ ਵੀ ਹੈ, ਇੰਡੀਆ ਦੀਆਂ ਏਜੰਸੀ ਏਜੰਸੀਆਂ ਨੂੰ ਪਤਾ, ਸਾਰਾ ਕੁਝ ਸਾਰਿਆਂ ਨੂੰ ਪਤਾ। ਉਸ ਤਾਕਤ ਨੂੰ ਖੰਡਾਉਣ ਦੇ ਉੱਤੇ, ਉਸ ਤਾਕਤ ਨੂੰ ਜਿਹੜੇ ਟਰਾਂਸਫਰ ਆਫ ਪਾਵਰ ਹੋਣੀ ਹੈ, ਉਹਦੇ ਵਿੱਚ ਵੀ ਇਸ ਗੱਲ ਦਾ ਅਹਿਸਾਸ ਹੋਣ ਦੇ ਕਾਰਨ ਹੀ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਉਹਦੀ ਉਪਜ ਹੈ। ਪੰਜਾਬ ਦੇ ਵਿੱਚ ਕੀ ਹੋ ਰਿਹਾ, ਜੋ ਪੰਜਾਬ ਦੇ ਵਿੱਚ ਹੋ ਰਿਹਾ ਉਹ ਭਾਰਤੀ ਕਬਜ਼ੇ ਹੇਠਲਾ ਪੰਜਾਬ ਆ, ਭਾਰਤੀ ਜਿਹੜਾ ਐਡਮਿਨਿਸਟ੍ਰੇਸ਼ਨ ਉਹਦੀ ਦੇਖ ਰੇਖ, ਉਹਦੇ ਪ੍ਰਬੰਧ ਦੇ ਥੱਲੇ, ਉਹਦੀਆਂ ਕੂਟਨੀਤੀਆਂ ਦੇ ਥੱਲੇ, ਉਹਦੇ ਖੁਫੀਆ ਕਾਰਜਾਂ ਦੇ ਥੱਲੇ ਹੋ ਰਿਹਾ, ਉਸ ਨੂੰ ਮੈਨੇਜ ਕੀਤਾ ਜਾ ਰਿਹਾ ਪੰਜਾਬ ਦੇ ਉੱਤੇ ਰੂਲ ਕਰਨ ਦੇ ਲਈ ਅਤੇ ਸਿੱਖਾਂ ਦਾ ਰੂਲ ਉਸ ਖਿੱਤੇ ਦੇ ਵਿੱਚ ਆਉਣ ਤੋਂ, ਸਿੱਖਾਂ ਦਾ ਰਾਜ ਆਉਣ ਤੋਂ ਰੋਕਣ ਦੇ ਲਈ ਉਸ ਨੂੰ ਉਹਨਾਂ ਉਹਨਾਂ ਤਰੀਕਿਆਂ ਨਾਲ ਮੈਨੇਜ ਕੀਤਾ ਜਾ ਰਿਹਾ। ਤੇ ਇਹ ਬਬਲ ਹੀ ਹੈ ਇੱਕ, ਜਿੱਦੇ ਇਹ ਬੁਲਬੁਲਾ ਫੁੱਟ ਗਿਆ ਤਾਂ ਸਾਰਾ ਕੁਝ ਉੱਥੇ ਬਿਖਰ ਜਾਣਾ, ਸਾਰਾ ਕੁਝ ਖਿੰਡ ਪੁੰਡ ਜਾਣਾ ਇੰਡੀਆ ਦਾ। ਤਾਂ ਇਸ ਕਰਕੇ ਹੀ ਪੰਜਾਬ ਨੂੰ ਉਸ ਤਰੀਕੇ ਨਾਲ ਡੀਲ ਕੀਤਾ ਜਾ ਰਿਹਾ, ਭਾਵੇਂ ਪਾਣੀਆਂ ਦੀ ਲੁੱਟ ਹੈ, ਭਾਵੇਂ ਉੱਥੇ ਭਾਸ਼ਾ ਦੀ ਗੱਲ ਹੈ, ਅਲੱਗ-ਅਲੱਗ ਲੀਡਰਾਂ ਦੇ ਉਸ ਤਰੀਕੇ ਨਾਲ ਰੋਕ ਲਾਈ ਹੋਈ ਆ, ਜਿਹੜੇ ਜੰਗਜੂ ਯੋਧੇ ਨੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਹੋਇਆ, ਸਾਰਾ ਕੁਝ ਅਸੀਂ ਦੇਖ ਰਹੇ ਹਾਂ। ਤਾਂ ਮੌਜੂਦਾ ਹਾਲਾਤਾਂ ਦੇ ਚੱਲਦਿਆਂ ਕੌਮਾਂਤਰੀ ਪੱਧਰ ਦੇ ਉੱਤੇ ਅਸੀਂ ਉਸ ਦੇ ਵਿੱਚੋਂ ਇੱਕ ਆਸ ਦੀ ਕਿਰਨ ਦੇਖ ਰਹੇ ਹਾਂ। ਗੁਰੂ ਸਾਹਿਬ ਦੇ ਓਟ ਆਸਰੇ ਨਾਲ ਅਸੀਂ ਉਧਰ ਨੂੰ ਵਧ ਰਹੇ ਹਾਂ ਤੇ ਸਾਨੂੰ ਉਹ ਰਸਤਾ ਬਿਲਕੁਲ ਸਾਫ਼-ਸਾਫ਼ ਦਿਖਾਈ ਦੇ ਰਿਹਾ।